ਸੋ ਸਾਰੀ ਸੰਗਤ ਜੀ ਨੂੰ ਮੇਰੀ ਤਰਫ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਸੰਗਤ ਜੀ, ਚਲੋ ਆਓ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਪਿੰਡ ਘੁਡਾਣੀ ਕਲਾਂ ਦੀ। ਵਾਹਿਗੁਰੂ ਜੀ। ਅਤੇ ਸਭ ਤੋਂ ਪਹਿਲਾਂ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਜੀ। ਵਾਹਿਗੁਰੂ ਜੀ। ਆਜੋ ਜੀ, ਆਜੋ, ਆਜੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਉੱਪਰ ਹੈ ਦਰਬਾਰ ਸਾਹਿਬ ਨਾ ਉੱਪਰ। ਹਾਂ, ਚਲੋ ਆਓ ਸੰਗਤ ਜੀ। ਮੇਨ ਅੰਦਰ ਅਸਥਾਨ ਦੇ ਦਾਖਲ ਹੁੰਦਿਆਂ ਹੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਪੌੜੀਆਂ ਚੜ੍ਹਦੀਆਂ ਨੇ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ। ਵਾਹਿਗੁਰੂ ਜੀ। ਸਾਹਮਣੇ ਕਾਊਂਟਰ ਕੜਾਹ ਪ੍ਰਸ਼ਾਦ। ਵਾਹਿਗੁਰੂ ਜੀ। ਤਰਨੇ ਦੇਖ ਕਰ ਵਾਲਾ ਬੇਟਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਦੇ ਵਿੱਚ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ। ਤੁਹਾਨੂੰ ਅੱਜ ਪਿੰਡ ਘੁਡਾਣੀ ਕਲਾਂ ਦੇ ਚਾਰੇ ਜੋ ਗੁਰਦੁਆਰਾ ਸਾਹਿਬ ਹਨ ਇਤਿਹਾਸਿਕ, ਉਹਨਾਂ ਸਾਰਿਆਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਇਸੇ ਇੱਕੋ ਵੀਡੀਓ ਦੇ ਵਿੱਚ। ਵਾਹਿਗੁਰੂ ਜੀ। ਸੰਗਤ ਜੀ, ਪਿੰਡ ਘੁਡਾਣੀ ਕਲਾਂ ਦੇ ਵਿੱਚ ਸਭ ਤੋਂ ਪਹਿਲਾਂ ਇਸੇ ਸਥਾਨ ਤੇ, ਮਤਲਬ ਜਿੰਨੀਆਂ ਵੀ ਸੰਗਤਾਂ ਹਨ ਇਸੇ ਸਥਾਨ ਤੇ ਪਹਿਲਾਂ ਆਉਂਦੀਆਂ ਹਨ। ਬਾਕੀ ਸਾਰੇ ਸਥਾਨ ਵੀ ਨੇ, ਲੇਕਿਨ ਸਭ ਤੋਂ ਪਹਿਲਾਂ ਸੰਗਤਾਂ ਇਸੇ ਸਥਾਨ ਤੇ ਆਉਂਦੀਆਂ ਹਨ, ਇਸੇ ਸਥਾਨ ਤੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਕਰੋ ਜੀ, ਨਿਸ਼ਾਨ ਸਾਹਿਬ ਗੁਰੂ ਮਹਾਰਾਜ ਜੀ ਦੇ ਝੂਲ ਰਹੇ ਹਨ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਹਾਂਜੀ।
ਵਾਹ, ਪਰ ਉਚਾਈ ਤੇ ਆ ਨਾ, ਪਹਿਲੀ ਮੰਜ਼ਿਲ ਆ ਗਈ ਤਾਂ ਕਰਕੇ ਘਰ ਨੀਵੇਂ ਲੱਗਦੇ ਨੇ। ਵਾਹਿਗੁਰੂ ਜੀ। ਚਲੋ ਆਓ ਅੰਦਰ ਚੱਲੀਏ, ਅੰਦਰ ਚੱਲਦੇ ਹਾਂ। ਵਾਹਿਗੁਰੂ ਜੀ। ਤੇ ਆਓ ਸੰਗਤ ਜੀ, ਅੰਦਰ ਚੱਲਦੇ ਹਾਂ ਜੀ, ਦਰਬਾਰ ਸਾਹਿਬ ਜੀ ਦੇ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ ਤੇ ਤੁਸੀਂ ਵੀ ਸਾਡੇ ਨਾਲ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਹੋ ਗਏ ਜੀ, ਧੰਨ। ਬੜੇ ਸਮੇਂ ਦੀ ਮਤਲਬ ਮਨ ਦੇ ਵਿੱਚ ਸੀਗੀ ਤਮੰਨਾ ਵੀ ਸ਼ਾਇਦ ਕਦੇ ਅਸੀਂ ਵੀ ਜਾਵਾਂਗੇ ਇਹਨਾਂ ਪਵਿੱਤਰ ਸਥਾਨਾਂ ਤੇ। ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹਨਾਂ ਸਥਾਨਾਂ ਤੇ ਆਉਣਾ ਹੋਇਆ। ਗੁਰੂ ਮਹਾਰਾਜ ਖੁਦ ਹੀ ਨੇ ਜੀ ਕਿਰਪਾ ਕਰਨ ਵਾਲੇ, ਅਸੀਂ ਕੌਣ ਹੁੰਦੇ ਹਾਂ? ਗੁਰੂ ਮਹਾਰਾਜ ਖੁਦ ਹੀ ਬੁਲਾਉਂਦੇ ਨੇ ਜੀ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਗੁਰਦੁਆਰਾ ਸ੍ਰੀ ਰਾੜਾ ਸਾਹਿਬ ਵਿਖੇ ਆਓ ਤਾਂ ਇਹਨਾਂ ਸਥਾਨਾਂ ਤੇ 3 ਕਿਲੋਮੀਟਰ ਤੇ ਹੈ ਜੀ, 3.5 ਕਿਲੋਮੀਟਰ ਤੇ ਪਿੰਡ ਘੁਡਾਣੀ ਕਲਾਂ, ਤੁਸੀਂ ਜ਼ਰੂਰ ਆਇਆ ਕਰੋ ਸੰਗਤ ਜੀ। ਵਾਹਿਗੁਰੂ ਜੀ। ਬੜਾ ਸੋਹਣਾ ਸਥਾਨ ਹੈ ਸੰਗਤ ਜੀ, ਚੋਲਾ ਸਾਹਿਬ। ਵਾਹਿਗੁਰੂ। ਹੋ ਗਈ ਤਾਂ ਆਪਣੀ ਤਮੰਨਾ ਪੂਰੀ ਬਈ। ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਕਰੋ ਜੀ ਤੁਸੀਂ। ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਚੋਲਾ ਸਾਹਿਬ ਜੀ। ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ। ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਵੱਧ ਤੋਂ ਵੱਧ ਕਰ ਦੇਣਾ ਜੀ ਹੁਣ। ਵਾਹਿਗੁਰੂ ਜੀ। ਇੱਧਰ ਜੋੜਾ ਸਾਹਿਬ ਪਏ ਨੇ, ਇੱਕੋ ਹੀ ਹੈ ਜੋੜਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿੰਨੀ ਸੋਹਣੀ ਉੱਪਰ ਨਾ ਦੇਖੋ ਕਢਾਈ ਕੀਤੀ ਹੋਈ ਹੈ ਨਾ ਜੋੜਾ ਸਾਹਿਬ ਜੀ ਤੇ। ਵਾਹਿਗੁਰੂ ਜੀ, ਵਾਹਿਗੁਰੂ।
ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਜਿਹੜੀਆਂ ਸੰਗਤਾਂ ਨੂੰ ਅਜੇ ਤੱਕ ਇਹਨਾਂ ਸਥਾਨਾਂ ਦੇ ਬਾਰੇ ਜਾਂ ਇਹਨਾਂ ਜੋ ਗੁਰੂ ਮਹਾਰਾਜ ਜੀ ਦੇ ਪਵਿੱਤਰ ਜੋ ਸਥਾਨ ਹਨ, ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ, ਉਹ ਵੀ ਦਰਸ਼ਨ ਕਰ ਸਕਣਗੇ ਜੀ। ਵਾਹਿਗੁਰੂ ਜੀ। ਇਹ ਪੁਰਾਤਨ ਪੋਥੀ ਸਾਹਿਬ ਆ ਸੰਗਤ ਜੀ। ਵਾਹਿਗੁਰੂ ਜੀ। ਇਸ ਪੁਰਾਤਨ ਪੋਥੀ ਨੂੰ ਇਹ ਆਖਿਆ ਜਾਂਦਾ ਜੀ, ਗੁਰੂ ਮਹਾਰਾਜ ਜੀ ਖੁਦ ਇਹ ਮਤਲਬ ਇਸ ਪੋਥੀ ਸਾਹਿਬ ਤੋਂ ਇਹ ਨਿਤਨੇਮ ਕਰਿਆ ਕਰਦੇ ਸਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਸੋਹਣਾ ਸੰਗਤ ਜੀ, ਦੇਖੋ ਲੱਕੜੀ ਦਾ ਕਿੰਨਾ ਸੋਹਣਾ ਬਣਾਇਆ ਹੋਇਆ, ਕਿੰਨੀਆਂ ਉੱਪਰ ਦੇਖੋ ਉਹਦੀ ਕਲਾਕਾਰੀ ਕਿੰਨੀ ਕੀਤੀ ਹੋਈ ਆ, ਕਢਾਈ ਕੀਤੀ ਹੋਈ ਆ। ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲੱਖਾਂ ਕਰੋੜਾਂ ਅਰਬਾਂ ਖਰਬਾਂ ਵਾਰ ਸੱਚੇ ਸਤਿਗੁਰੂ ਜੀ ਤੁਹਾਡਾ ਸ਼ੁਕਰਾਨਾ ਕਰਦੇ ਹਾਂ, ਤਾਂ ਜੋ ਤੁਸੀਂ ਆਪਣੇ ਇਹਨਾਂ ਪਵਿੱਤਰ ਸਥਾਨਾਂ ਦੇ ਸਾਡੇ ਤੇ ਰਹਿਮ ਕਰਕੇ ਦਰਸ਼ਨ ਕਰਵਾ ਰਹੇ ਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ। ਦੇਖੋ ਤੁਸੀਂ ਦਰਬਾਰ ਸਾਹਿਬ ਜੀ ਦੀ ਛੱਤ ਦੇਖੋ ਤੁਸੀਂ ਕਿੰਨੀ ਸੋਹਣੀ ਲੱਗ ਰਹੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਭਾਗ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਥੱਲੇ ਜੋ ਸਥਾਨ ਬਣਿਆ ਹੋਇਆ ਹੈ ਦਰਬਾਰ ਸਾਹਿਬ ਜੀ ਦੇ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨਿਆ ਸੀ ਲਿਆ ਕੇ। ਚਲੋ ਸੰਗਤ ਜੀ ਚੱਲਦੇ, ਫੇਰ ਕਹੀ ਜਾਣਾ ਉੱਚਾ, ਉਹ ਮੰਜ਼ਿਲ ਤੇ ਤਾਂ ਹੀ ਉੱਚਾ ਲੱਗ ਰਿਹਾ ਤਰਨੇ। ਵਾਹਿਗੁਰੂ ਜੀ। ਚਲੋ ਆਓ ਥੱਲੇ ਜਲਦੀ ਆ ਜਾਓ। ਵਾਹਿਗੁਰੂ ਜੀ। ਸੰਗਤ ਜੀ, ਇਹ ਸਾਹਮਣੇ ਲੰਗਰ ਹਾਲ ਹੈ। ਹਾਂ, ਥੱਲੇ ਬਣਿਆ ਹੋਇਆ ਲੰਗਰ ਹਾਲ। ਹਾਂ, ਵਾਹਿਗੁਰੂ ਜੀ। ਸੰਗਤ ਜੀ, ਇਹ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਨਾ ਅਤੇ ਆਪਣੇ ਬੱਚਿਆਂ ਨੂੰ ਲਾਜ਼ਮੀ ਇਹਨਾਂ ਸਥਾਨਾਂ ਦੇ ਬਾਰੇ ਦੱਸਣਾ ਅਤੇ ਪੜ੍ਹਨਾ ਜੀ। ਵਾਹਿਗੁਰੂ ਜੀ। ਇੱਧਰ ਹੈ ਉਹ ਸਥਾਨ, ਇੱਧਰ ਇੱਧਰ ਉਹਦੇ ਸਾਹਮਣੇ ਨਿੰਮ ਸਾਹਿਬ। ਵਾਹਿਗੁਰੂ ਜੀ। ਸੰਗਤ ਜੀ, ਜੋ ਤੁਸੀਂ ਹੁਣ ਸਾਹਮਣੇ ਇਹ ਦਰਸ਼ਨ ਕਰ ਰਹੇ ਹੋ, ਇਹ ਉਹ ਪਵਿੱਤਰ ਨਿੰਮ ਦਾ ਦਰਖਤ ਹੈ ਜਿਸ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨਿਆ ਸੀ ਲਿਆ ਕੇ। ਵਾਹਿਗੁਰੂ ਜੀ। ਦੇਖ ਲਓ, 400 450 ਸਾਲ ਹੋ ਗਏ ਸੰਗਤ ਜੀ, ਆਪਣੀ ਉਸੇ ਤਰ੍ਹਾਂ ਹਾਲਤ ਦੇ ਵਿੱਚ ਨਿੰਮ ਦਾ ਦਰਖਤ ਹੈ। ਬਰਕਤਾਂ ਨੇ ਜੀ, ਇਹ ਬਰਕਤਾਂ ਨੇ। ਵਾਹਿਗੁਰੂ ਜੀ। ਨਿੰਮ ਸਾਹਿਬ ਜੀ ਦੇ ਪੱਤੇ ਤੋੜਨਾ, ਦੁੱਧ ਪਾਣੀ ਪਾਉਣਾ, ਅੰਦਰ ਵੜਨਾ ਮਨਾ ਹੈ, ਸਰੋਪੇ ਚੜਾ ਸਕਦੇ ਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦੇਣਾ, ਤਾਂ ਜੋ ਜਿਨ੍ਹਾਂ ਸੰਗਤਾਂ ਨੂੰ ਇਹਨਾਂ ਪਵਿੱਤਰ ਸਥਾਨਾਂ ਬਾਰੇ ਨਹੀਂ ਪਤਾ, ਉਹ ਵੀ ਇਹਨਾਂ ਸਥਾਨਾਂ ਤੇ ਆ ਸਕਣ ਜੀ। ਵਾਹਿਗੁਰੂ ਜੀ। ਇੱਧਰ ਅੰਦਰ ਖੂਹ ਸਾਹਿਬ ਹੈ। ਖੋਲਾ ਗੇਟ, ਖੋਲਾ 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 ਗੇਟ। ਨਹੀਂ, ਮੈਂ ਲਈ ਹੋਈ ਆ ਪਰਮਿਸ਼ਨ, ਪਹਿਲਾਂ ਲਈ ਹੋਈ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਉਹ ਲਿਖਿਆ ਸਾਹਮਣੇ ਇਤਿਹਾਸਿਕ ਖੂਹ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਇਤਿਹਾਸਿਕ ਖੂਹ। ਲਾਈਟਾਂ ਲਗਾਈਆਂ ਹੋਈਆਂ ਨੇ ਅੰਦਰ, ਉੱਪਰ ਛੱਤ ਆ ਤਾਂ ਹੀ। ਵਾਹਿਗੁਰੂ ਜੀ। ਉਹ ਕੀ ਪਿਆ ਉਹ ਚਮਕਦਾ? ਅੱਛਾ, ਸਿੱਕੇ ਨੇ। ਕੋਈ ਰਾਸਤਾ ਵੀ ਨਹੀਂ ਹੈਗਾ ਥੱਲੇ ਉਤਰਨ ਦਾ, ਫਿਰ ਸਿੱਕੇ ਕਿਵੇਂ ਕੱਢੇ ਜਾ ਸਕਦੇ ਹੁਣ?
ਵਾਹਿਗੁਰੂ ਜੀ। ਸੰਗਤ ਜੀ, ਖੂਹ ਦੇਖੋ ਜੀ ਤੁਸੀਂ, ਅੰਦਰੋਂ ਸਾਰਾ ਰੰਗ ਕੀਤਾ ਹੋਇਆ। ਬਰਕਤਾਂ ਨੇ ਜੀ ਇਹ ਗੁਰੂ ਮਹਾਰਾਜ ਜੀ ਦੀਆਂ, ਜਿਹੜੀ ਆਪਣੇ ਹਜੇ ਤੱਕ ਆਪਣੇ ਸਹੀ ਹਾਲਤ ਵਿੱਚ ਇਹ ਸਥਾਨ ਖੜੇ ਹਨ। ਅਸੀਂ ਧੰਨਵਾਦੀ ਹਾਂ ਇੱਥੋਂ ਦੀ ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ, ਜੋ ਇਹਨਾਂ ਸਥਾਨਾਂ ਦੀ ਇੰਨੀ ਸੇਵਾ ਸੰਭਾਲ, ਪੁਰਾਤਨ ਸਥਾਨਾਂ ਦੀ ਇੰਨੀ ਸੇਵਾ ਸੰਭਾਲ ਕਰਦੀ ਹੈ। ਵਾਹਿਗੁਰੂ ਜੀ, ਸ਼ੁਕਰਾਨਾ ਸਤਿਗੁਰੂ ਜੀ, ਸ਼ੁਕਰਾਨਾ ਤੁਹਾਡਾ ਲੱਖਾਂ ਕਰੋੜਾਂ ਖਰਬਾਂ ਵਾਰ। ਵਾਹਿਗੁਰੂ ਜੀ। ਅਤੇ ਸੰਗਤ ਜੀ, ਚਲੋ ਹੁਣ ਅਸੀਂ ਚੱਲਦੇ ਹਾਂ ਦੂਸਰੇ ਸਥਾਨ ਦੀ ਤਰਫ, ਕਿਉਂਕਿ ਤੁਹਾਨੂੰ ਇਹ ਇੱਕੋ ਹੀ ਵੀਡੀਓ ਦੇ ਵਿੱਚ ਪਿੰਡ ਘੁਡਾਣੀ ਕਲਾਂ ਦੇ ਜੋ ਪਵਿੱਤਰ ਸਥਾਨ ਹਨ, ਗੁਰਦੁਆਰਾ ਸਾਹਿਬ ਹਨ, ਸਾਰਿਆਂ ਦੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਅਸੀਂ ਦਰਸ਼ਨ ਕਰਵਾਵਾਂਗੇ ਜੀ। ਤੇ ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਅਸੀਂ ਤੁਹਾਨੂੰ ਪਿੰਡ ਘੁਡਾਣੀ ਕਲਾਂ ਦੇ ਦੂਸਰੇ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਜਾ ਰਹੇ ਹਾਂ, ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਜੀ। ਵਾਹਿਗੁਰੂ ਜੀ। ਸੰਗਤ ਜੀ, ਇਹ ਰਾਸਤੇ ਦੇ ਵਿੱਚ ਉਦਾਸੀਨੀ ਸਥਾਨ, ਮਤਲਬ ਉਦਾਸੀਨੀ ਦਾ ਸਥਾਨ ਬਣਿਆ ਹੋਇਆ ਹੈ। ਵਾਹਿਗੁਰੂ ਜੀ। ਇੱਧਰ ਹੀ ਆ, ਇੱਧਰ ਹੀ ਆ, ਹਾਂ, ਆਹ ਲਿਖਿਆ ਵੀ ਹੋਇਆ ਇੱਥੇ। ਆਹ ਦੇਖੋ, Gurdwara Haveli Sahib ਜੀ। ਪੁਰਾਤਨ ਗੇਟ ਹੈ ਨਾ, ਇਹ ਵੀ ਪੁਰਾਣਾ ਲੱਗਦਾ, ਕੋਈ 150-200 ਸਾਲ ਪੁਰਾਣਾ ਗੇਟ। ਅਤੇ ਸੰਗਤ ਜੀ, ਚਲੋ ਚੱਲਦੇ ਹਾਂ ਜੀ ਹੁਣ ਤੁਹਾਨੂੰ ਅਸੀਂ ਦੂਸਰੇ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ, ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਜੀ। ਸਾਹਮਣੇ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਸਥਾਨ ਦੇ ਜੀ। ਨਿਸ਼ਾਨ ਸਾਹਿਬ ਝੂਲ ਰਹੇ ਹਨ। ਵਾਹਿਗੁਰੂ ਜੀ। ਫਿਰ ਤਾਂ ਥੋੜਾ ਹੀ ਦੂਰ ਹੈ ਨਾ, ਨਾਲ ਹੀ ਆ। ਉਹ ਦੇਖੋ ਸਾਹਮਣੇ Gurdwara Chola Sahib ਜੀ। ਵਾਹਿਗੁਰੂ ਜੀ। ਸੰਗਤ ਜੀ, ਬੜੀਆਂ ਤੰਗ ਜੀਆਂ ਗਲੀਆਂ ਦੇ ਵਿੱਚ ਦੀ ਹੁੰਦੇ ਹੋਏ ਦੂਸਰੇ ਪਵਿੱਤਰ ਸਥਾਨ ਤੇ ਅਸੀਂ ਆ ਚੁੱਕੇ ਹਾਂ।
ਇਹ ਉਹਦਾ ਘਰ ਹੁੰਦਾ ਸੀਗਾ ਭਾਈ ਸੁਰ ਸਿੰਘ ਦਾ।
ਵਾਹਿਗੁਰੂ ਜੀ। ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਜੀ। ਗੇਟ ਖੋਲ ਮੁੰਡਿਆ, ਗੇਟ ਲੱਗਿਆ ਹੋਇਆ ਨਹੀਂ, ਖੁੱਲ੍ਹਾ ਹੀ ਆ, ਖੋਲ ਲਾ, ਕੋਈ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਇਹ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ, ਇਤਿਹਾਸਿਕ ਗੁਰਦੁਆਰਾ ਭੜੋਲਾ ਸਾਹਿਬ, ਪਿੰਡ ਘੁਡਾਣੀ ਕਲਾਂ। ਜ਼ਰੂਰ ਪੜ੍ਹਨਾ ਸੰਗਤ ਜੀ, ਸਕਰੀਨਸ਼ਾਟ ਲੈ ਕੇ ਇਸ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਸੰਗਤ ਜੀ, ਚੱਲਦੇ ਹਾਂ ਜੀ ਅੰਦਰ, ਦਰਬਾਰ ਸਾਹਿਬ ਜੀ ਦੇ ਅੰਦਰ ਚੱਲ ਕੇ ਮੱਥਾ ਟੇਕਦੇ ਹਾਂ। ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ। ਵਾਹਿਗੁਰੂ ਜੀ। ਅਤੇ ਸੰਗਤ ਜੀ, ਇਹ ਹੈ ਉਹ ਪਵਿੱਤਰ ਅਤੇ ਪਾਵਨ ਭੜੋਲਾ ਸਾਹਿਬ, ਜਿਸ ਦੇ ਵਿੱਚ ਕਿ ਮੇਰੇ ਸਤਿਗੁਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੀਆਂ ਬਰਕਤਾਂ ਪਾ ਕੇ ਗਏ ਸਨ। ਅਤੇ ਆਖਿਆ ਜਾਂਦਾ ਹੈ ਸੰਗਤ ਜੀ ਕਿ ਤਕਰੀਬਨ 180 ਸਾਲ ਤੱਕ ਇਸ ਭੜੋਲਾ ਸਾਹਿਬ ਦੇ ਵਿੱਚੋਂ ਦਾਣੇ ਇਸੇ ਤਰ੍ਹਾਂ ਨਿਕਲਦੇ ਰਹੇ ਸਨ।
ਦੁਨੀਆ ਦਾ ਯਕੀਨ ਖਤਮ ਹੋ ਗਿਆ ਜਦੋਂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਹੋ ਗਿਆ ਜੀ ਦਰਸ਼ਨ ਕਰਕੇ। ਵਾਹਿਗੁਰੂ ਜੀ। ਅਤੇ ਸੰਗਤ ਜੀ, ਬਾਬਾ ਜੀ ਤੋਂ ਬਾਕੀ ਸਾਰਾ ਜੋ ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ, ਉਹ ਸਾਰਾ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਬੇਨਤੀ ਕਰਦੇ ਹਾਂ ਵੀਡੀਓ ਦੇ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਵਾਹਿਗੁਰੂ ਜੀ। ਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਮਹਾਰਾਜ, ਕਿਰਪਾ।
ਜੀ ਖਾਲਸਾ ਜੀ, ਇਸ ਸਥਾਨ ਦਾ ਜੋ ਇਤਿਹਾਸ ਹੈ ਵੀ ਉਹ ਤੁਸੀਂ ਸਾਨੂੰ ਸਾਰਾ ਦੱਸੋ ਤੇ ਦਰਸ਼ਕਾਂ ਨੂੰ ਦੱਸੋ ਸਾਰਾ ਵੀ ਕੀ ਹੈ।
ਹਾਂਜੀ, ਇਹ ਪਾਵਨ ਗੁਰਦੁਆਰਾ ਸ੍ਰੀ ਗੁਰਦੁਆਰਾ ਹਵੇਲੀ ਸਾਹਿਬ ਹੈ ਜੀ।
ਜਿਸ ਨੂੰ ਭੜੋਲਾ ਸਾਹਿਬ ਵੀ ਕਿਹਾ ਜਾਂਦਾ ਹੈ ਇਸ ਪਾਵਨ ਸਥਾਨ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 45 ਦਿਨ ਰਹੇ ਨੇ ਇਹ ਬਾਬਾ ਸੂਰਤੀਆ ਜੀ ਦੀ ਹਵੇਲੀ ਸੀ ਤੇ ਸਤਿਗੁਰੂ ਜੀ ਜਦੋਂ ਨਗਰ ਵਿੱਚ ਆਏ ਨੇ, ਬਾਬਾ ਸੂਰਤੀਆ ਜੀ ਬੇਨਤੀ ਕਰਕੇ ਸਤਿਗੁਰਾਂ ਨੂੰ ਆਪਣੇ ਗ੍ਰਹਿ ਵਿਖੇ ਲੈ ਕੇ ਆਏ ਨੇ ਔਰ ਇਸ ਪਾਵਨ ਸਥਾਨ ਤੇ ਸਤਿਗੁਰੂ ਜੀ 45 ਦਿਨ ਰਹੇ ਨੇ ਪਰਿਵਾਰ ਵੱਲੋਂ ਹੀ ਪ੍ਰਸ਼ਾਦੇ ਦੀ ਸੇਵਾ ਔਰ ਬੇਅੰਤ ਸੇਵਾਵਾਂ ਜਿਹੜੀਆਂ ਸਨ ਉਹ ਨਿਭਾਈਆਂ ਜਾਂਦੀਆਂ ਸਨ ਸੋ ਜਿਸ ਵੇਲੇ ਪਰਿਵਾਰ ਕੋਲ ਸਤਿਗੁਰੂ ਜੀ ਦੀ ਰਿਹਾਇਸ਼ ਸੀ, ਪ੍ਰਸ਼ਾਦੇ ਪਾਣੀ ਦੀ ਸੇਵਾ ਪਰਿਵਾਰ ਜਿਸ ਤਰ੍ਹਾਂ ਕਰਦਾ ਸੀ, ਜਦੋਂ ਦਾਣਾ ਪਾਣੀ ਮੁੱਕ ਗਿਆ ਤੇ ਮਾਤਾ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਹੁਣ ਪ੍ਰਸ਼ਾਦੇ ਦੀ ਸੇਵਾ ਅਸੀਂ ਕਿਸ ਤਰ੍ਹਾਂ ਕਰਾਂਗੇ?
ਜੀ। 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 ਜੀ।
ਤੇ ਸਤਿਗੁਰਾਂ ਨੇ ਕਿਹਾ ਕਿ ਮਾਤਾ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਚੱਕੀ ਵਿੱਚੋਂ ਦਾਣੇ ਲਿਆ। ਉਸ ਵੇਲੇ ਮਾਤਾ ਚੱਕੀ ਵਿੱਚੋਂ ਦਾਣੇ ਲੈ ਕੇ ਆਈ ਔਰ ਸਤਿਗੁਰਾਂ ਦੇ ਕਰ ਕਮਲਾਂ ਤੇ ਰੱਖ ਦਿੱਤੇ ਸਤਿਗੁਰਾਂ ਨੇ ਉਸ ਮਾਤਾ ਦੇ ਭੜੋਲੇ ਵਿੱਚੋਂ ਦਾਣੇ ਪਾਏ, ਵਰ ਦਿੱਤਾ ਕਿ ਲੈ ਮਾਤਾ, ਅੱਜ ਤੋਂ ਬਾਅਦ ਇਸ ਭੜੋਲੇ ਦਾ ਢੱਕਣ ਨਹੀਂ ਚੱਕਣਾ, ਤੁਹਾਡੇ ਘਰੇ ਕਦੇ ਵੀ ਲੰਗਰ ਦੀ ਤੋਟ ਨਹੀਂ ਆਵੇਗੀ।
ਜੀ। ਵਾਹਿਗੁਰੂ ਜੀ।
ਸੋ ਸਿਆਣੇ ਬਜ਼ੁਰਗ ਦੱਸਦੇ ਨੇ ਕਿ ਤਕਰੀਬਨ 180 ਸਾਲ ਪੰਜ ਪੀੜ੍ਹੀਆਂ ਤੱਕ ਜਿਹੜਾ ਲੰਗਰ ਹੈ ਉਹ ਨਿਰੰਤਰ ਚੱਲਦਾ ਰਿਹਾ।
ਵਾਹਿਗੁਰੂ।
ਪੰਜਵੀਂ ਪੀੜ੍ਹੀ ਵਿੱਚ ਨਵੀਂ ਆਈ ਨੂੰਹ ਨੇ ਉਹ ਜਿਹੜਾ ਢੱਕਣ ਸੀ ਭੁਲੇਖੇ ਨਾਲ ਚੱਕ ਦਿੱਤਾ, ਜਿਹੜੀ ਉਹ ਬਰਕਤ ਸੀ ਉਹ ਸਮਾਪਤ ਹੋ ਗਈ। ਸੋ ਇਸ ਤਰ੍ਹਾਂ ਕਰਕੇ 45 ਦਿਨ ਸਤਿਗੁਰੂ ਜੀ ਇਸ ਪਾਵਨ ਅਸਥਾਨ ਤੇ ਰਹੇ ਨੇ।
ਵਾਹਿਗੁਰੂ।
ਪਾਵਨ ਚੋਲਾ ਸਾਹਿਬ, ਜੋੜਾ ਸਾਹਿਬ, ਪੋਥੀ ਸਾਹਿਬ ਸਤਿਗੁਰਾਂ ਨੇ ਉਸ ਪਰਿਵਾਰ ਨੂੰ ਬਖਸ਼ਿਸ਼ ਕੀਤਾ। ਇੱਕ ਮੰਜੀ ਸਾਹਿਬ ਪਰਿਵਾਰ ਨੂੰ ਬਖਸ਼ਿਸ਼ ਕੀਤੀ, ਜੋ ਕਿ ਜੋੜਾ ਸਾਹਿਬ, ਪੋਥੀ ਸਾਹਿਬ ਅਤੇ ਚੋਲਾ ਸਾਹਿਬ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹੈ। ਜਿਹੜੀ ਮੰਜੀ ਸੀ ਉਸ ਦਾ ਬਾਣ ਅਤੇ ਦੌਣ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਵਿਖੇ ਸੁਸ਼ੋਭਿਤ ਹੈ ਜਾਣ ਲੱਗਿਆ ਨਗਰ ਤੋਂ ਸਤਿਗੁਰਾਂ ਨੇ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕੇ ਜਿੱਥੇ ਨਿਸ਼ਾਨੀਆਂ ਬਖਸ਼ਿਸ਼ ਵਜੋਂ ਦਿੱਤੀਆਂ, ਉੱਥੇ ਹੀ ਨਾਲ ਵਰ ਵੀ ਦਿੱਤੇ ਕਿ ਘਡਾਣੀ ਘਡਾਣ ਸਾਹਿਬ ਬਣੇਗੀ, ਨਗਰ ਬਹੁਤ ਵਧੇਗਾ, ਕੁਦਰਤੀ ਆਫਤ ਇਸ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ ਔਰ ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ।
ਜੀ।
ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਬੇਅੰਤ ਬਿਮਾਰੀਆਂ ਤੋਂ ਨਿਜਾਤ ਮਿਲਿਆ ਕਰੇਗੀ। ਸੋ ਇਸ ਤਰ੍ਹਾਂ ਕਰਕੇ ਬੇਅੰਤ ਸੰਗਤਾਂ ਸ਼ਨੀਵਾਰ ਵਾਲੇ ਦਿਨ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਦੀਆਂ ਨੇ, ਲਾਹੇ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਖਾਲਸਾ ਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਪਿੰਡ ਘੁਡਾਣੀ ਕਲਾਂ ਦੇ ਹੀ ਇੱਕ ਹੋਰ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ। ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਅਸੀਂ ਆਏ ਹਾਂ ਤੁਹਾਨੂੰ ਲੈ ਕੇ ਇੱਕ ਨਵੇਂ ਸਥਾਨ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਜੀ। ਇਹ ਸੰਗਤ ਜੀ, ਇਸ ਪਵਿੱਤਰ ਸਥਾਨ ਦਾ ਇਤਿਹਾਸ ਹੈ, ਤੁਸੀਂ ਇਸ ਦਾ ਇੱਥੋਂ ਸਕਰੀਨਸ਼ਾਟ ਲੈ ਕੇ ਇਸ ਨੂੰ ਜ਼ਰੂਰ ਪੜ੍ਹਨਾ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਖੁੱਲ੍ਹਾ ਸਥਾਨ ਹੈ। ਸਾਹਮਣੇ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਸਾਹਿਬ ਜੀ ਝੂਲ ਰਹੇ ਹਨ। ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਸਾਡੇ ਚੈਨਲ ਸਿੱਖਇਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ ਜੀ ਅਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ। ਸੰਗਤ ਜੀ, ਇਹ ਹੈ ਉਹ ਪਵਿੱਤਰ ਨਿੰਮ ਦਾ ਦਰਖਤ ਜਿਸ ਦੇ ਬਾਰੇ ਤੁਸੀਂ ਸਾਹਮਣੇ ਇਤਿਹਾਸ ਦੇਖ ਰਹੇ ਹੋ। ਸਾਧ ਸੰਗਤ ਜੀ, ਇਹ ਪਾਵਨ ਨਿਸ਼ਾਨੀ ਨਿੰਮ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹੈ, ਜੋ ਕਿ ਸਤਿਗੁਰੂ ਜੀ ਨੇ ਦਾਤਨ ਕਰਕੇ ਲਗਾਈ ਸੀ। ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਕਰੋ ਜੀ ਉਸੇ ਨਿੰਮ, ਉਸੇ ਪਵਿੱਤਰ ਨਿੰਮ ਦੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਦਰਬਾਰ ਸਾਹਿਬ Gurdwara Nimsar Sahib, ਪਾਤਸ਼ਾਹੀ ਛੇਵੀਂ, ਘੁਡਾਣੀ ਕਲਾਂ, ਲੁਧਿਆਣਾ। ਤੇ ਆਓ ਚਲੋ ਚੱਲਦੇ ਹਾਂ ਸੰਗਤ ਜੀ ਅੰਦਰ, ਦਰਬਾਰ ਸਾਹਿਬ ਜੀ ਦੇ ਅੰਦਰ। ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਵਿੱਤਰ ਮੰਜੀ ਸਾਹਿਬ ਜੀ ਦੇ ਬਾਣ ਦਾ, ਜਿਸ ਦੇ ਉੱਪਰ ਕਿ ਆਪ ਸਤਿਗੁਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਿਰਾਜਿਆ ਕਰਦੇ ਸਨ। ਦਰਸ਼ਨ ਕਰੋ ਸੰਗਤ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਤੇ ਇਹ ਸੰਗਤ ਜੀ ਉਸ ਪਵਿੱਤਰ ਨਿੰਮ ਦੇ ਦਰਖਤ ਦਾ ਟਾਹਣਾ ਹੈ, ਜੋ ਕਿ ਸੰਨ 1987-88 ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਹੜ੍ਹ ਆਏ ਸਨ। ਇਹ ਉਸ ਵੇਲੇ ਹਨੇਰੀਆਂ ਦੇ ਵਿੱਚ ਇਹ ਉਸ ਪਵਿੱਤਰ ਨਿੰਮ ਦਾ ਟਾਹਣਾ ਸੀ, ਇਹ ਗਿਰ ਗਿਆ ਸੀ ਟੁੱਟ ਕੇ, ਤੇ ਇੱਥੇ ਉਸ ਯਾਦ ਨੂੰ ਸੰਭਾਲ ਕੇ ਰੱਖਿਆ ਹੋਇਆ ਜੀ। ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪ੍ਰਸ਼ਾਦ ਲੈ ਲਓ ਬਈ, ਆਜੋ। ਵਾਹਿਗੁਰੂ ਜੀ। ਸੰਗਤ ਜੀ, ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਸ ਪਵਿੱਤਰ ਸਰੋਵਰ ਦੇ ਦਰਸ਼ਨ ਕਰਵਾਉਣ ਦੇ ਲਈ, ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ਼ਨਾਨ ਕਰਨ ਆਇਆ ਕਰਦੇ ਸਨ। ਵਾਹਿਗੁਰੂ ਜੀ। ਪਾਣੀ ਘਟਿਆ ਹੋਇਆ ਨਾ ਅੱਗੇ ਨਾਲੋਂ, ਪਹਿਲਾਂ ਤਾਂ ਪਾਣੀ ਬਹੁਤ ਜ਼ਿਆਦਾ ਹੁੰਦਾ ਸਰੋਵਰ ਦੇ ਵਿੱਚ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਲਾਈਕ ਲਾਜ਼ਮੀ ਕਰਨਾ ਤੇ ਸਾਡੇ ਚੈਨਲ ਸਿੱਖਇਜ਼ਮ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਵਾਹਿਗੁਰੂ ਜੀ। ਬਹੁਤ ਜ਼ਿਆਦਾ ਘਟਿਆ ਹੋਇਆ ਪਾਣੀ ਅੱਜ ਤਾਂ।
ਹਾਂ ਜੀ, ਮੱਛਲੀਆਂ।
ਹਾਂ, ਪਾਣੀ ਇੱਥੇ ਤੱਕ ਹੁੰਦਾ ਤੇ ਸੰਗਤ ਜੀ, ਆ ਪਹਿਲੀ ਪੌੜੀ ਤੱਕ, ਜਿੱਥੇ ਤੱਕ ਹੁਣ ਮੈਂ ਆਇਆ ਹੋਇਆ, ਇੱਥੇ ਤੱਕ ਹੁੰਦਾ ਪਾਣੀ ਇਹਦਾ ਪਹਿਲਾਂ। ਮੱਛੀਆਂ ਫਿਰਦੀਆਂ ਨੇ। ਹਾਂ ਦੇ, ਹਾਂ ਦੇ। ਪਹਿਲਾਂ ਜਿੱਥੇ ਤੱਕ ਪਹਿਲੀ ਪੌੜੀ ਦਾ ਸੰਗਲ ਜਾਣੀ ਕਿ ਦੀਂਹਦਾ ਨਹੀਂ ਹੁੰਦਾ ਜਿਹੜਾ ਸੰਗਲ ਆ ਸੰਗਤ ਜੀ।
ਪਾਣੀ ਕੱਢ ਲਿਆ ਉਹਦੇ।
ਹਾਂ, ਸਫਾਈ ਹੋ ਰਹੀ ਆ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹੇ ਸੱਚੇ ਸਤਿਗੁਰ ਜੀ, ਤੁਹਾਡਾ ਲੱਖਾਂ ਕਰੋੜਾਂ ਅਰਬਾਂ ਵਾਰ ਧੰਨਵਾਦ ਹੈ ਜੋ ਤੁਸੀਂ ਸਾਡੇ ਤੇ ਰਹਿਮ ਕਰਕੇ ਆਪਣੇ ਇੰਨਾ ਸੋਹਣੇ ਆਪਣੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਵਾ ਰਹੇ ਹੋ। ਵਾਹਿਗੁਰੂ ਜੀ। ਸੰਗਤ ਜੀ, ਇਹ ਥੱਲੇ ਕੋਈ ਭੌਰਾ ਥੱਲੇ ਸ਼ਾਇਦ ਕੋਈ ਜਾਂਦਾ, ਸਫਾਈ ਤਾਂ ਨਹੀਂ ਅੰਦਰ ਇੰਨੀ ਹੈਗੀ, ਬਾਕੀ ਪਤਾ ਨਹੀਂ ਹੈ ਇਸ ਦੇ ਬਾਰੇ, ਲੇਕਿਨ ਦਰਬਾਰ ਸਾਹਿਬ ਦੇ ਬਿਲਕੁਲ ਥੱਲੇ ਹੈ ਇਹ ਸਥਾਨ।
ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਅਸੀਂ ਇਸ ਵੀਡੀਓ ਨੂੰ, ਮਤਲਬ ਇਸ ਸਥਾਨ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਚੱਲਦੇ ਹਾਂ ਇੱਕ ਹੋਰ ਨਵੇਂ ਸਥਾਨ ਤੇ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਜੋ ਕਿ ਪਿੰਡ ਘੁਡਾਣੀ ਕਲਾਂ ਦੇ ਬਾਹਰੋਂ ਬਾਹਰ ਮੌਜੂਦ ਹੈ। ਤੇ ਚਲੋ ਆਓ ਸੰਗਤ ਜੀ, ਚੱਲਦੇ ਹਾਂ ਜੀ ਤੇ ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਅਖੀਰ ਤੱਕ ਲਾਜ਼ਮੀ ਬਣੇ ਰਹਿਣਾ ਜੀ। ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਚੱਲਦੇ ਹਾਂ ਜੀ ਅੰਦਰ, ਦਰਸ਼ਨ ਦੀਦਾਰੇ ਕਰਦੇ ਹਾਂ ਤੇ ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਅੰਦਰ ਗੁਰੂ ਮਹਾਰਾਜ ਜੀ ਦੀ ਤੇ ਭਗਤਾਂ ਦੀਆਂ ਅਤੇ ਹੋਰ ਜੋ ਸਿੰਘ ਸ਼ਹੀਦ ਹਨ ਉਹਨਾਂ ਦੇ ਸਾਰਿਆਂ ਦਾ ਵੇਰਵਾ ਲਿਖਿਆ ਹੋਇਆ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜਦੋਂ ਵੀ ਰਾੜਾ ਸਾਹਿਬ ਵਿਖੇ ਆਓ ਤਾਂ ਇਹਨਾਂ ਸਥਾਨਾਂ ਤੇ ਪਿੰਡ ਘੁਡਾਣੀ ਕਲਾਂ ਵਿਖੇ ਲਾਜ਼ਮੀ ਆਇਆ ਕਰੋ। ਬਹੁਤ ਸੋਹਣੇ ਇੱਥੇ ਸਥਾਨ ਹਨ, ਤਕਰੀਬਨ 4 ਗੁਰਦੁਆਰਾ ਸਾਹਿਬ ਹਨ। ਵਾਹਿਗੁਰੂ ਜੀ। ਸੰਗਤ ਜੀ, ਇਹ ਜੋ ਸਥਾਨ ਬਣਿਆ ਹੋਇਆ ਹੈ ਆਪਣੇ ਦਰਬਾਰ ਸਾਹਿਬ ਦੇ ਬਾਹਰ ਨਾ, ਇਹ ਇਹਨਾਂ ਦੇ ਬਾਰੇ ਇਹ ਆਖਿਆ ਜਾਂਦਾ, ਇਤਿਹਾਸ ਇਹ ਹੈ ਕਿ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਿੰਡ ਘੁਡਾਣੀ ਕਲਾਂ ਵਿਖੇ ਆਏ ਤਾਂ ਸਭ ਤੋਂ ਪਹਿਲਾਂ ਇਹਨਾਂ ਬਾਬਾ ਜੀਆਂ ਨੇ ਗੁਰੂ ਮਹਾਰਾਜ ਜੀ ਦੀ ਆਓ ਭਗਤ ਕੀਤੀ ਸੀ। ਬੜੀ ਬੇਅੰਤ ਸੇਵਾ ਕੀਤੀ ਹੈ ਜੀ ਇਹਨਾਂ ਬਾਬਾ ਜੀਆਂ ਨੇ। ਵਾਹਿਗੁਰੂ ਜੀ। ਸੰਗਤ ਜੀ, ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਨਾਮ ਤਾਂ ਨਹੀਂ ਸੰਗਤ ਜੀ ਪਤਾ ਹੈਗਾ ਵੀ ਇਹਨਾਂ ਬਾਬਾ ਜੀ ਦਾ ਕੀ ਹੈ, ਲੇਕਿਨ ਇਹ ਆਖਿਆ ਜਾਂਦਾ ਹੈ ਕਿ ਇਹਨਾਂ ਦੇ ਇਸ ਜਿੱਥੇ ਮਤਲਬ ਇਹ ਸਥਾਨ ਹੈ, ਇੱਥੇ ਹੀ ਗੁਰੂ ਮਹਾਰਾਜ ਸਭ ਤੋਂ ਪਹਿਲਾਂ ਆਏ ਸੀ। ਪਿੰਡ ਘੁਡਾਣੀ ਕਲਾਂ ਦੇ ਵਿੱਚ ਜਦੋਂ ਗੁਰੂ ਮਹਾਰਾਜ ਆਏ ਨੇ ਪਾਤਸ਼ਾਹੀ ਛੇਵੀਂ ਜੀ, ਤਾਂ ਇਹਨਾਂ ਬਾਬਾ ਜੀਆਂ ਦੇ ਕੋਲ ਹੀ, ਮਤਲਬ ਇਹਨਾਂ ਦੇ ਘਰ ਦੇ ਵਿੱਚ ਹੀ ਗੁਰੂ ਮਹਾਰਾਜ ਜੀ ਨੇ ਚਰਨ ਪਾਏ ਸਨ। ਬੜੀ ਬੇਅੰਤ ਸੇਵਾ ਕੀਤੀ ਹੈ ਜੀ ਇਹਨਾਂ ਬਾਬਾ ਜੀਆਂ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਸੰਗਤ ਜੀ, ਆਓ ਜੀ ਹੁਣ ਅੰਦਰ ਚੱਲਦੇ ਹਾਂ ਆਪਾਂ, ਦਰਬਾਰ ਸਾਹਿਬ ਦੇ ਮੱਥਾ ਟੇਕਦੇ ਹਾਂ ਜੀ, ਤੇ ਤੁਸੀਂ ਵੀ ਨਾਲ ਬਣੇ ਰਹਿਣਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ ਜੀ। ਵਾਹਿਗੁਰੂ ਜੀ। ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ, ਗੁਰੂ ਮਹਾਰਾਜ ਜੀ ਦੇ ਸਾਹਮਣੇ ਦਰਸ਼ਨ ਕਰੋ ਤੁਸੀਂ। ਦੇਖੋ ਕਿੰਨਾ ਸੋਹਣਾ ਬਣਿਆ, ਕਿੰਨਾ ਸੋਹਣਾ ਸਥਾਨ ਹੈ। ਵਾਹਿਗੁਰੂ ਜੀ। ਸੰਗਤ ਜੀ, ਬੇਨਤੀ ਕਰਦੇ ਕਿ ਤੁਸੀਂ ਇਹਨਾਂ ਸਥਾਨਾਂ ਤੇ ਲਾਜ਼ਮੀ ਆਇਆ ਕਰੋ। ਹੇ ਸੱਚੇ ਸਤਿਗੁਰੂ ਜੀ, ਤੁਹਾਡਾ ਲੱਖਾਂ ਕਰੋੜਾਂ ਅਰਬਾਂ ਵਾਰ ਧੰਨਵਾਦ ਹੈ, ਤੁਸੀਂ ਆਪਣੇ ਸੋਹਣੇ ਸੋਹਣੇ ਪਿਆਰੇ ਪਿਆਰੇ ਪਵਿੱਤਰ ਸਥਾਨਾਂ ਤੇ ਜੋ ਦਰਸ਼ਨ ਕਰਵਾ ਰਹੇ ਹੋ। ਵਾਹਿਗੁਰੂ ਜੀ, ਸੱਚਖੰਡ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਅਤੇ ਸੰਗਤ ਜੀ, ਜੋ ਪਿੰਡ ਘੁਡਾਣੀ ਕਲਾਂ ਇਹ ਹੈ, ਇਸ ਪਿੰਡ ਦਾ ਐਡਰੈਸ ਹੈ ਜੋ ਉਹ ਤੁਹਾਨੂੰ ਮੇਰੇ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਲਾਜ਼ਮੀ ਮਿਲੂਗਾ ਜੀ। ਤੇ ਬੇਨਤੀ ਕਰਦਾ ਹਾਂ ਕਿ ਤੁਸੀਂ ਇਹਨਾਂ ਸਥਾਨਾਂ ਤੇ ਜ਼ਰੂਰ ਆਉਣਾ ਜੀ। ਵਾਹਿਗੁਰੂ ਜੀ। ਅਤੇ ਸੰਗਤ ਜੀ, ਹੁਣ ਸ਼ਾਮ ਦਾ ਵੇਲਾ ਹੋ ਚੱਲਿਆ ਹੈ ਅਤੇ ਤੁਹਾਨੂੰ ਅੱਜ ਪਿੰਡ ਘੁਡਾਣੀ ਕਲਾਂ ਦੇ ਜਿੰਨੇ ਵੀ ਗੁਰੂ ਘਰ ਹਨ ਪਿਆਰੇ ਪਿਆਰੇ, ਸਾਰਿਆਂ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਏ ਹਨ। ਬੇਨਤੀ ਕਰਦੇ ਹਾਂ ਕਿ ਵੀਡੀਓ ਚੰਗੀ ਲੱਗੀ ਹੋਵੇ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਨਾ ਜੀ ਅਤੇ ਸਾਡੇ ਜੋ ਚੈਨਲ ਹੈ ਸਿੱਖਜ਼ਮ ਦੀ ਗੱਲ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੱਲੀਏ ਜੀ, ਚਲੋ ਚਲੋ ਚੱਲੀਏ। ਵਾਹਿਗੁਰੂ ਜੀ।